ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਆ। ਅੱਜ ਲੈ ਕੇ ਆਏ ਹਾਈ ਕ੍ਰਾਸ ਨੋਵਾ, ਮੋਹਿਤ ਹੁਣੀ ਸਾਡੇ ਨਾਲ ਆ, ਪਾਣੀ ਲੈਣ ਜਾ ਰਹੇ ਆ। ਤੇ ਮਹਾਰਾਜ ਆ ਗੱਡੀ ਜਿਹੜੀ ਦੇ ਹਾਲਾਤ ਨਾ, ਬਾਹਰੋਂ ਆਪਾਂ ਕੀਤੀ ਮਸ਼ੀਨ ਨਾਲ ਪਾਲਿਸ਼ ਤੇ ਅੰਦਰੋਂ ਕਰਤੀ ਸੀ ਡਰਾਈ ਕਲੀਨ। ਮੈਂ ਕਿਹਾ ਬਾਹਰੋਂ ਵੀ ਹਾਲਾਤ ਦਿਖਾ ਦਈਏ ਮਾੜੇ ਮੋਟੇ ਤੁਹਾਨੂੰ ਸਾਰਿਆਂ ਨੂੰ। ਤੇ ਗੱਡੀ ਐਨ ਓਕੇ ਰਿਪੋਰਟ ਚਮਕਾ ਦਿੱਤੀ ਆ ਅੰਦਰੋਂ ਬਾਹਰੋਂ ਸਾਰੀ, ਤੇ ਅੰਦਰੋਂ ਕੀਤੀ ਆ ਡਰਾਈ ਕਲੀਨ ਜੀ। ਚੈੱਕ ਕਰ ਲਿਓ ਜਰਾ, ਪਹਿਲਾਂ ਤਾਂ ਡੋਰ ਚੈੱਕ ਕਰੋ ਬਈ। ਇਹ ਗੱਡੀ ਇੰਨੀ ਕੁ ਜ਼ਿਆਦਾ ਹਾਲਾਤ ਮਾੜੇ ਹੋਏ ਸੀ ਗੱਡੀ ਦੇ ਨਾ, ਪੁੱਛੋ ਨਾ। ਤੇ ਗੱਡੀ ਐਨ ਓਕੇ ਰਿਪੋਰਟ ਕਰ ਛੱਡੀ ਸਾਰੀ, ਕੀਤੀ ਡਰਾਈ ਕਲੀਨ। ਬਾਈ ਜੀ ਕਹਿੰਦੇ ਸੀਟਾਂ ਖੋਲ ਕੇ ਰਹਿਣ ਦਿਓ, ਇਦਾਂ ਲੱਗੀਆਂ ਲਗਾਈਆਂ ਕਰ ਦਿਓ, ਤੇ ਲੱਗੀਆਂ ਲਗਾਈਆਂ ਸੀਟਾਂ ਕੀਤੀਆਂ। ਡੈਸ਼ਬੋਰਡ ਚੈੱਕ ਕਰ ਲਓ ਤੇ ਸਾਰਾ ਅੰਦਰਲਾ ਇੰਟੀਰੀਅਰ ਵੀ ਐਨ ਓਕੇ ਰਿਪੋਰਟ ਬਾਈ ਜੀ, ਉਹ ਕਰਤਾ ਕੰਮ ਸਾਰਾ ਹੀ, ਮਜ਼ਾ ਆ ਗਿਆ ਜਾਣੀ ਕਿ ਕੰਮ ਕਰਕੇ। ਮਿੱਟੀ ਬਹੁਤ ਜ਼ਿਆਦਾ ਸੀ ਗੱਡੀ ਦੇ ਵਿੱਚ ਤੇ ਸਾਰੀ ਗੱਡੀ ਟਿਪ ਟੌਪ ਬਣਾਤੀ, ਟਿਪ ਟੌਪ। ਤੇ ਤੁਸੀਂ ਦੇਖ ਸਕਦੇ ਆ ਗੱਡੀ ਦੇ ਹਾਲਾਤ। ਪਹਿਲਾਂ ਵਾਲੇ ਅਸੀਂ ਵੀਡੀਓ ਨਹੀਂ ਬਣਾਈ ਸੀ ਕਿਉਂਕਿ ਬਿਜ਼ੀ ਸੀ ਇਸ ਕਰਕੇ, ਤੇ ਹੁਣ ਅਸੀਂ ਬਣਾਏ ਆਫਟਰ ਬਿਫੋਰ ਦੀ ਨਹੀਂ ਬਣਾ ਪਾਏ, ਸਿੱਧਾ ਰਿਜ਼ਲਟ ਹੀ ਤੁਹਾਨੂੰ ਦੇ ਰਹੇ ਆ। ਵੀ ਚੈੱਕ ਕਰ ਲਓ। ਤੇ ਗੱਡੀ ਦਾ ਕੰਮ ਕਰਕੇ ਐਨ ਮਜ਼ਾ ਆ ਗਿਆ ਮਹਾਰਾਜ। ਸਾਰੀ ਡਰਾਈ ਕਲੀਨ ਕੀਤੀ ਆ, ਬਾਹਰੋਂ ਮਸ਼ੀਨਾਂ ਦੇ ਨਾਲ ਪਾਲਿਸ਼ ਕੀਤੀ ਆ। ਆ ਵੀ ਡੋਰ ਚੈੱਕ ਕਰ ਲਓ, ਠੀਕ ਹੈ ਜੀ। ਛੱਤ ਵੀ, ਇੱਧਰ ਵੀ ਦੇਖ ਲਓ ਫਲੋਰ। ਬਾਈ ਜੀ ਉਹਨਾਂ ਨੂੰ ਕਿਹਾ ਸੀ ਸੀਟਾਂ ਪੱਟ ਕੇ ਕਰਦੇ, ਬਾਈ ਜੀ ਕਹਿੰਦੇ ਨਹੀਂ, ਇੱਦਾਂ ਹੀ ਲੱਗੇ ਲਗਾਈਆਂ ਕਰ ਦਿਓ ਕਿ ਓਕੇ ਹੋ ਜਾਵੇ ਸਾਰੀ ਗੱਡੀ। ਮੈਂ ਕਿਹਾ ਜ਼ਰੂਰ ਮਹਾਰਾਜ, ਓਕੇ ਕਰਕੇ ਦਵਾਂਗੇ। ਧੰਨ ਧੰਨ ਕਰਾਤੀ ਫੜ ਕੇ ਗੱਡੀ ਦੀ। ਠੀਕ ਹੈ ਜੀ, ਵੀਡੀਓ ਕਰ ਦਿਓ ਲਾਈਕ ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਆਪ ਸਭ ਜੀ ਦਾ thank you ਹੈ ਜੀ।